ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਆਪਣੇ ਚੈਨਲ ਤੇ ਅੱਗੇ ਵੀ ਕਈ ਵੀਡੀਓ ਇਸ ਬਾਈ ਦੀਆਂ ਪਾਈਆਂ ਆਪਾਂ, ਤੇ ਚੰਗੇ ਪਸ਼ੂ ਹੁੰਦੇ ਆ, ਲਗਾਤਾਰ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਦਿਖਾਵਾਂਗੇ। ਇੱਕ ਤਾਂ ਤਾਜੀ ਸੂਈ ਵਹਿੜ ਆ ਤੇ ਦੂਜੀ ਦੋਸਤੋ ਇੱਕ ਜਰਸੀ ਆ, ਬਹੁਤ ਟੌਪ ਕਲਾਸ, ਛੋਟਾ ਛੋਟਾ ਸਿੰਗ ਆ। ਬਣਦੀ ਜਾਣਕਾਰੀ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ।
ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਬਾਈ।
ਇਕਿਆਸੀ ਨੌ ਸੌ ਉਣੰਜਾ
ਇਕਿਆਸੀ ਨੌ ਸੌ ਉਣੰਜਾ ਚੁਤਾਲੀ ਚਾਰ ਸੌ ਬੱਤੀ।
ਚੁਤਾਲੀ ਚਾਰ ਬੱਤੀ। ਹਾਂਜੀ।
ਤੇ ਬਾਈ ਜੀ ਅੱਜ ਆਪਣੇ ਕੋਲੇ ਦੋ ਨਗ ਵਿਕਾਊ ਆ ਤੇ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਨਾ?
ਦੋ ਜਾਨਵਰ ਹੀ ਹੈ ਜੀ। ਹਾਂਜੀ ਹਾਂਜੀ।
ਬਹੁਤ ਪੁਰਾਣਾ ਵਪਾਰ ਲਾਈਨ ਦਾ ਕੰਮ ਆ। ਤੇ ਬਾਈ ਜੀ ਆ ਜਿਹੜੀ ਜਰਸੀ ਵੱਛੀ ਆ ਇਹਦੇ ਬਾਰੇ ਦੱਸਿਓ ਪਰਾਂ ਕੀ ਡਿਟੇਲ ਹੈ।
ਪਹਿਲਾ ਸੂਆ ਵੀਰੇ, ਦੋ ਦੰਦ,
ਪਹਿਲਾ ਸੂਆ, ਦੋ ਦੰਦ ਮੂੰਹ ਆ ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਪੰਜ ਚਾਰ ਦਿਨ ਲੈ ਜੂਗੀ।
ਪੰਜ ਚਾਰ ਦਿਨ, ਠੀਕ ਹੈ।
ਹਾਂਜੀ।
ਤੇ ਕੀ ਉਮੀਦ ਰੱਖਦੇ ਆ ਬਾਈ ਉਦੋਂ?
ਬਾਈ ਹੁਣ ਤੂੰ ਆਪ ਹੀ ਵੇਖ ਲੈ, ਬਹੁਤ ਜ਼ਿਆਦਾ ਚੰਗਾ ਜਾਨਵਰ ਆ, ਸਾਫ ਸੁਥਰਾ।
ਹਾਂ, ਹਵਾਨਾ ਬਹੁਤ ਚੰਗਾ ਹੈ।
ਹਾਂ, ਸਾਰਾ ਕੁਝ ਹੀ ਚੰਗਾ, ਥਣ ਵੀ ਚੰਗਾ, ਸੀਲ ਸਲੀਪ ਵੀ ਆ।
ਕੱਢ ਦੂ ਬਾਈ ਵੀਹ ਕਿਲੋ ਪਹਿਲੇ ਸੂਏ?
ਮੈਂ ਨਾ ਤੁਸੀਂ ਆਪ ਹੀ ਵੇਖੋ ਜੀ ਮਾਰ ਕੇ ਕੈਮਰਾ ਤੁਹਾਨੂੰ ਦੱਸੋ।
ਠੀਕ ਹੈ। ਲਓ ਵੀ ਮਿੱਤਰੋ, ਸਿੰਗ ਜ਼ਰੂਰ ਆ ਛੋਟਾ ਛੋਟਾ, ਪਰ ਕੁਆਲਿਟੀ ਦੀ ਕੋਈ ਕਮੀ ਨਹੀਂ ਜੀ। ਮਾੜਾ ਉਰੇ ਨੂੰ ਮੂੰਹ ਕਰੀ। ਦੇਖ ਸਕਦੇ ਹੋ ਬੋਹੜ ਦੇ ਪੱਤਿਆਂ ਵਰਗੇ ਕੰਨ ਆ ਛੋਟੇ ਛੋਟੇ ਤੇ ਬਹੁਤ ਸ਼ਾਨਦਾਰ ਮੂੰਹ ਆ। ਥਣ ਬਾ ਕਮਾਲ ਆ, ਪੀੜ੍ਹੀ ਦੇ ਪਾਵੇ ਵਰਗੇ ਮੋਟੇ ਆ ਥਣ। ਦੇਖ ਸਕਦੇ ਹੋ ਥਣਾਂ ਤੋਂ ਥਣ ਦਾ ਸਾਈਜ਼, ਗੈਬ ਤੇ ਹਵਾਨੇ ਦੀ ਜੱਜਮੈਂਟ ਤੁਸੀਂ ਕਰ ਲਓ। ਹਜੇ ਨੇ ਦੋ ਤਿੰਨ ਦਿਨ ਨਹੀਂ ਸੂਣਾਗਾ, ਉਸ ਢੰਗ ਨਾਲ ਤੁਸੀਂ ਦੇਖ ਸਕਦੇ ਹੋ। ਨਾੜਾਂ ਕਹਿਰੀਆਂ ਕਹਿਰੀਆਂ ਤੁਹਾਨੂੰ ਬਾਖੂਬੀ ਦਿਸ ਜਾਣਗੀਆਂ ਉੱਤੇ। ਹਵਾਨਾ ਦੇਖ ਸਕਦੇ ਹੋ ਫੁੱਟਬਾਲ ਵਾਂਗੂ ਗੋਲ ਆ ਤੇ ਪਿਛਲੇ ਪਾਸੇ ਨੂੰ ਘੱਟੋ ਘੱਟ ਵੀ ਚਾਰ ਪੰਜ ਉਂਗਲਾਂ ਹਵਾਨਾ ਮਗਰਲੇ ਪਾਸੇ ਨੂੰ ਦਿਸਦਾ। ਥਣ ਦੋਸਤੋ ਦੇਖ ਸਕਦੇ ਹੋ ਦੂਜੇ ਪਾਸਿਓਂ ਵੀ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਬਹੁਤ ਸ਼ਾਨਦਾਰ ਥਣ ਲੱਗਿਆ, ਵਿੱਥ ਵੀ ਚੰਗੀ ਆ ਤੇ ਮਟਾਈ ਵੀ ਠੀਕ ਆ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਦੋਸਤੋ ਤੁਹਾਨੂੰ ਦਿਖਾਵਾਂਗੇ, ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਇਹਦੀ ਸਾਰੀ ਜੱਜਮੈਂਟ ਆ ਜਾਣੀ ਆ। ਰੀੜ੍ਹ ਦੀ ਹੱਡੀ ਬਿਲਕੁਲ ਗਾਜੇ ਵਰਗੀ ਸਿੱਧੀ ਆ ਦੋਸਤੋ। ਲਓ ਜੀ ਮਿੱਤਰੋ, ਕਰਮਾਂ ਵਾਲੀ ਦਾ ਹਵਾਨਾ ਬਹੁਤ ਹੀ, ਜਿੰਨਾ ਵੀ ਕਹਿ ਦਈਏ ਓਨਾ ਹੀ ਚੰਗਾ।
ਬਹੁਤ ਸੋਹਣੀ ਵਹਿੜ ਆ ਦੋਸਤੋ, ਹਵਾਨਾ ਉਦੋਂ ਚੰਗਾ। ਵੀਹ ਕਿਲੋ ਪੋਲੇ ਜਿਹੇ ਹੱਥ ਨਾਲ ਪਹਿਲੇ ਸੂਏ ਦੁੱਧ ਇਹਨੂੰ ਕੱਢਣਾ ਚਾਹੀਦਾ ਦੋਸਤੋ, ਜੇ ਹਵਾਨੇ ਦੀ ਜੱਜਮੈਂਟ ਦੇ ਹਿਸਾਬ ਨਾਲ ਆਪਾਂ ਜੱਜਮੈਂਟ ਕਰੀਏ। ਬਾਈ ਜੀ ਹੋਰ ਤੋਰ ਦੇ ਥੋੜ੍ਹਾ ਜਿਹਾ।
ਹੋਰ ਤੋਰ।
ਲਓ ਵੀ ਦੁਬਾਰਾ ਤੁਹਾਨੂੰ ਫੇਰ ਦੋਸਤੋ ਤੋਰ ਕੇ ਦਿਖਾ ਦਿੰਦੇ ਆ ਵੀ ਕੋਈ ਕਮੀ ਪੇਸ਼ੀ ਨਾ ਰਹਿ ਜੇ ਦਿਖਣ ਦੇ ਵਿੱਚ। ਲੈ ਚਲੋ ਲੈ ਚਲੋ ਬਾਈ। ਪਹਿਲਾ ਸੂਆ ਸੂਣਾ ਦੋਸਤੋ ਤੇ ਪਹਿਲੇ ਸੂਏ ਹਵਾਨਾ ਥੱਬੇ ਦਾ ਬਣਾ ਕੇ ਤਿਆਰ ਕੀਤਾ ਹੋਇਆ ਤੇ ਹਜੇ ਕੁਛ ਦਿਨ ਦੋਸਤੋ ਸੂਣ ਚ ਬਾਕੀ ਆ।
ਬਾਕੀ ਠੰਡੀ ਬਹੁਤ ਘੁੰਮੇ ਨਹੀਂ
ਤੇ ਸੀਲ ਸਲਾਗ ਬਾਈ ਕਹਿੰਦਾ ਵੀ ਦੇਖ ਸਕਦੇ ਹੋ, ਤੁਹਾਨੂੰ ਹੱਥ ਮਾਰ ਕੇ ਦਿਖਾ ਦਿੰਦੇ ਆ। ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਢਿੱਲ ਪਈ ਆ, ਦੇਖ ਸਕਦੇ ਹੋ ਬਾਈ।
ਅਜੇ ਐ ਪਿਆ ਰੂਮ
ਫੇਰ ਢਿੱਲ ਵਿਖਾਈ ਮਾੜੀ ਜੀ, ਆਹ ਸਾਰੀ ਢਿੱਲ ਇਹਨੇ ਕਵਰ ਕਰਨੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਸਹੀ ਹੈ ਜੀ,
ਤੇ ਮਰਜ਼ੀ ਬੈਠ
ਵਾਹ ਜੀ ਵਾਹ, ਕਿਆ ਬਾਤ ਹੈ।
ਬਾਬਾ।
ਹਾਂਜੀ ਬਾਈ ਜੀ, ਆਪਾਂ ਕੀ ਮੁੱਲ ਕਰਨਾ ਇਹਦਾ ਜੀ?
ਬਸ ਘੁੰਮੇ ਹੋ ਜਾਂ ਲੰਮਾ ਲਾਣੀ ਵੱਲ ਦੇਗੇ ਆ ਨੇੜਲੇ ਜੀ ਦੱਸਾਂਗੇ।
ਠੀਕ ਆ ਜੀ, ਅੱਗੇ ਵਾਂਗੂ ਟਾਟਾ ਬਾਟਾ ਵਾਲਾ ਕੰਮ ਹੀ ਆ।
ਅਠਾਹਠ ਹਜ਼ਾਰ ਰੁਪਈਆ ਬਸ।
ਅਠਾਹਠ ਹਜ਼ਾਰ, ਵਾਹ ਬਾਈ ਵਾਹ, ਕਿਆ ਬਾਤ ਹੈ। ਲੈ ਵੀ ਮਿੱਤਰੋ, ਅਠਾਹਠ ਹਜ਼ਾਰ ਮੁੱਲ ਆ ਤੇ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਇਸ ਤੋਂ ਅੱਗੇ ਇੱਕ ਹੋਰ ਵਹਿੜ ਆ ਬਾਈ ਜੀ, ਇਹਦੇ ਬਾਰੇ ਦੱਸ ਦਿਓ।
ਇਹ ਦੂਜਾ ਸੂਆ ਜੀ, ਅੱਜ ਚਾਰ ਦਿਨ ਹੋ ਗਏ ਸੂਈ ਨੂੰ।
ਦੂਜਾ ਸੂਆ, ਚਾਰ ਦਿਨ ਸੂਈ ਨੂੰ ਹੋ ਗਏ।
ਹਾਂ, ਬਹੁਤ ਚੰਗੀ ਘਰੇ ਦੁੱਧ ਪੀਣ ਵਾਲੀ, ਜਿਵੇਂ ਸੰਘਣੇ ਗਾੜੇ ਦੁੱਧ ਵਾਲੀ ਵੈੜ ਆ।
ਦੁੱਧ ਇਸ ਟਾਈਮ ਕਿੰਨਾ ਤਿਆਰ ਆ ਬਾਈ?
ਹੁਣ ਸੋਲਾਂ ਕੁ ਲੀਟਰ ਹੈਗਾ ਮੰਨ ਕੇ ਚੱਲ।
ਸੋਲਾਂ ਲੀਟਰ, ਠੀਕ ਹੈ।
ਹਾਂ, ਸੱਤ ਲੀਟਰ ਬੱਚੇ ਨੂੰ ਛੱਡ ਕੇ ਚਾਰ ਦਿਨ ਹੋ ਗਏ।
ਕਿੰਨੇ ਦਿਨ ਹੋਏ ਸੂਈ ਨੂੰ ਬਾਈ? ਚਾਰ ਦਿਨ, ਵਾਹ ਜੀ ਵਾਹ। ਸੋਲਾਂ ਲੀਟਰ ਬਾਈ ਜੀ ਦੁੱਧ ਆ ਤੇ ਚਾਰ ਦਿਨ ਦੋਸਤੋ ਇਹਨੂੰ ਸੂਈ ਨੂੰ ਹੋਇਆ। ਹਵਾਨਾ ਇਹਦਾ ਵੀ ਬਹੁਤ ਚੰਗਾ, ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵਾਲੀ ਵਹਿੜ ਆ ਤੇ ਥਣ ਤੋਂ ਥਣ ਦਾ ਗੈਬ ਸਾਈਜ਼ ਇਹਦਾ ਵੀ ਬਾਕਮਾਲ ਆ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਣ ਲੱਗਿਆ ਦੋਸਤੋ, ਨਾੜਾਂ ਇਹਦੇ ਹਵਾਨੇ ਦੇ ਉੱਤੇ ਵੀ ਕੱਲੀਆਂ ਕੱਲੀਆਂ ਦਿਸ ਰਹੀਆਂ ਤੁਹਾਨੂੰ। ਦੂਜੇ ਪਾਸੇ ਤੋਂ ਵੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਸੀਲ ਠੰਡੀ ਇਹ ਵੀ ਬਹੁਤ ਆ ਦੋਸਤੋ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ ਹਵਾਨਾ ਕੇਰਾਂ ਤੁਹਾਨੂੰ ਥਣ ਦਿਖਾ ਦਈਏ ਖੜੀ ਦੇ। ਨਾੜਾਂ ਦੋਸਤੋ ਕਈਆਂ ਕਈਆਂ ਤੁਹਾਨੂੰ ਦਿਸ ਰਹੀਆਂ, ਮਿਲਕ ਵੇਨ ਵੀ ਉੱਭਰਵੀਂ ਆ ਤੇ ਥਣ ਤੋਂ ਥਣ ਦਾ ਗੈਬ ਸਾਈਜ਼ ਚੰਗਾ। ਤੇ ਆਹ ਬੱਚਾ ਹੈ ਦੋਸਤੋ ਨਾੜੂਆ ਨਾਲ ਆ, ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੱਚਾ ਮਗਰ ਆ। ਤੇ ਬਾਈ ਜੀ ਤੋਰ ਕੇ ਦਿਖਾ ਦਿਓ। ਲਓ ਵੀ ਮਿੱਤਰੋ, ਹਵਾਨਾ ਤੁਹਾਨੂੰ ਤੁਰਦੀ ਤੋਂ ਇਹਦਾ ਦਿਸਣਾ, ਮੱਲਾਂ ਵਾਂਗੂ ਤੁਰਦੀ ਆ ਦੋਸਤੋ, ਦੇਖ ਸਕਦੇ ਹੋ। ਜਦੋਂ ਘੱਟੋ ਘੱਟ ਹਫ਼ਤੇ 'ਚ ਪਸ਼ੂ ਦੁੱਧ ਤੇ ਆਉਂਦਾ ਤੇ ਹਜੇ ਚਾਰ ਦਿਨ ਆ, ਸੋਲਾਂ ਕਿਲੋ ਦੁੱਧ ਕੰਡੇ ਵਾਲਾ। ਲਓ ਵੀ ਬੱਚੇ ਦਾ ਕਰਦੀ ਆ ਥੋੜ੍ਹਾ ਜਿਹਾ।
ਲਓ ਵੀ ਮਿੱਤਰੋ, ਸੀਲ ਸਲੱਗ ਕਰਮ ਵਾਲੀ ਇਹ ਵੀ ਬਹੁਤ ਆ। ਦੇਖ ਸਕਦੇ ਹੋ ਬਾਈ ਹੱਥ ਮਾਰ ਰਹੇ ਆ।
ਤੇ ਬੈਠਾ ਰਹੇ ਕੋਈ ਬਾਤ।
ਬਹੁਤ ਸ਼ਾਨਦਾਰ ਹਵਾਨਾ ਹੈ ਤੇ ਸੀਲ ਸਲਾਗਾ। ਘਰੇ ਦੁੱਧ ਪੀਣ ਵਾਲਿਆਂ ਨੂੰ ਬਹੁਤ ਚੰਗੀ ਆ ਦੋਸਤੋ, ਜਵਾਕਾਂ ਜੱਲਿਆਂ ਵਾਲਿਆਂ ਦੇ ਘਰੇ ਐਡਾ ਸੀਲ ਪਸ਼ੂ ਹੋਣਾ ਜ਼ਰੂਰੀ ਆ। ਤੇ ਬਾਈ ਜੀ ਆਪਾਂ ਇਹਦਾ ਕੀ ਮੁੱਲ ਕਰਾਂਗੇ ਜੀ?
ਬਸ ਇਹਦਾ ਬਹੱਤਰ ਹਜ਼ਾਰ ਰੁਪਈਆ ਲੈਣ ਦੇਣ ਵਾਲਾ।
ਬਹੱਤਰ ਹਜ਼ਾਰ, ਕੁਛ ਨਾ ਕੁਛ ਮਾਨਤਾਨ ਹੋ ਜੂ ਬਾਈ।
ਬਸ ਮਾਨਤਾਨ।
ਲਓ ਵੀ ਸੱਜਣੋ, ਬਹੱਤਰ ਹਜ਼ਾਰ ਇਹਦਾ ਮੁੱਲ ਆ, ਕੁਛ ਨਾ ਕੁਛ ਮਾਨਤਾਨ ਇਹਦੇ ਵਿੱਚੋਂ ਵੀ ਤੁਹਾਡਾ ਜ਼ਰੂਰ ਕੀਤਾ ਜਾਊਗਾ। ਦੋਵੇਂ ਵਹਿੜਾਂ ਚੰਗੀਆਂ ਦੋਸਤੋ, ਇੱਕ ਪਹਿਲਾ ਸੂਆ, ਇੱਕ ਦੂਜਾ ਸੂਆ ਤੇ ਸੀਲ ਸਲਾਗਾ ਠੰਡੀਆਂ। ਜਿਸ ਵੀ ਕਿਸੇ ਮੇਰੇ ਵੀਰ ਨੂੰ ਦੋਨਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਪਸੰਦ ਆ ਜਾਂ ਦੋਵੇਂ ਪਸੰਦ ਆ ਤਾਂ ਬਾਈ ਜੀ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਘਰੇ ਆ ਕੇ ਤੁਸੀਂ ਦੇਖੋਗੇ ਤਾਂ ਦੋਸਤ ਦੋਵੇਂ ਵਹਿੜਾਂ ਤੁਹਾਡੇ ਪਸੰਦ ਆਉਣਗੀਆਂ, ਚੰਗੀਆਂ ਸਾਫ਼ ਸੁਥਰੀਆਂ ਵਹਿੜਾਂ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੈ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।